ਮੇਰਾ ਨਾਮ ਪਵਨ ਸ਼ਰਮਾ ਹੈ ਜੀ। ਮੈਂ ਡੀਸੀ ਆਫਿਸ ਦੇ ਬਾਹਰ ਜੂਸ ਕੋਰਨਰ ਹੈ ਜੀ ਮੇਰਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡਾ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ, ਬਹੁਤ ਬੰਦਿਆਂ ਦਾ ਨੁਕਸਾਨ ਹੋਇਆ ਹੈ। ਇਸ ਨੁਕਸਾਨ ਸਿਰਫ ਹੋਇਆ ਹੈ ਮੋਟਰ ਨਾ ਚੱਲਣ ਕਰਕੇ। ਜਿਹੜੀ ਡੀਸੀ ਸਾਹਿਬ ਦੀ ਕੋਠੀ ਕੋਲੇ ਮੋਟਰ ਲੱਗੀ ਹੈ, ਉਹ ਮੋਟਰ ਤੇ ਮੇ- ਮਤਲਬ ਜਿਹੜੇ ਇਹਨਾਂ ਦੇ ਅਫਸਰ ਨੇ, ਕਮ- ਨਗਰ ਨਿਗਮ ਦੇ ਅਫਸਰ ਨੇ, ਉਹ ਕਹਿੰਦੇ ਵੀ ਸਾਡਾ ਬੰਦਾ ਮੋਟਰ ਤੇ ਚੌਵੀ ਘੰਟੇ ਹੈਗਾ। ਪਰ ਹੁਣ ਤੁਹਾਨੂੰ ਦਿਖਾ ਦਈਏ ਵੀ ਮੋਟਰ ਦੇ ਉੱਤੇ ਕੋਈ ਬੰਦਾ ਨਹੀਂ, ਪਾਣੀ ਖੜਾ ਹੋਇਆ ਹੈ। ਲੋਕਾਂ ਦੀ ਗੱਡੀਆਂ ਦਾ ਇੰਨਾ ਨੁਕਸਾਨ ਹੋਇਆ। ਅੱਜਕੱਲ ਸੈਂਸਰ ਵਾਲੀਆਂ ਗੱਡੀਆਂ ਹੈ। ਬਾਕੀ ਚਾਹ ਵਾਲਿਆਂ ਦਾ, ਜੂਸ ਵਾਲਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਹੜਾ ਪਿੱਛੇ ਮੀਂਹ ਪਿਆ, ਉਹਦੇ 'ਚ ਵੀ ਬਹੁਤ ਨੁਕਸਾਨ ਹੋਇਆ ਤੇ ਹੁਣ ਵੀ ਬਹੁਤ ਨੁ- ਨੁਕਸਾਨ ਹੋਇਆ। ਪਾਣੀ ਨਿਕਲ ਸਕਦਾ ਹੈ ਜੇ ਜਿਹੜੇ ਅਫਸਰ ਨੇ, ਜੇ ਇਹ ਮੋਟਰਾਂ ਟਾਈਮ ਤੇ ਚਲਾਣ ਜਾਂ ਸੀਵਰੇਜ ਦੀ ਸਫਾਈ ਕਰਨ ਜਾਂ ਰੋਡ ਜਾਲੀਆਂ ਦੀ ਸਫਾਈ ਕਰਨ, ਤਾਂ ਪਾਣੀ ਦੀ ਨ- ਨਿਜਾਤ ਹੈ ਬਠਿੰਡੇ ਨਾਲ। ਮੀਂਹ ਮੀਂਹ ਪੈਣ ਤੋਂ ਬਾਅਦ ਦੋ ਚਾਰ ਘੰਟਿਆਂ ਬਾਅਦ ਪਾਣੀ ਨਿਕਲ ਸਕਦਾ, ਜੋ ਕਿ ਦੋ ਦੋ ਦਿਨ ਨਹੀਂ ਨਿਕਲਦਾ। ਸਿਰਫ ਮੋਟਰਾਂ ਨਾ ਚਲਾਣ ਕਰਕੇ ਪਾਣੀ ਨਹੀਂ ਨਿਕਲਦਾ।
ਇੱਥੇ ਜੇ ਪ੍ਰਸ਼ਾਸਨ ਦੀ ਲਾਪਰਵਾਹੀ ਹੈ ਤੇ ਜਾਂ ਫਿਰ ਜਿਨ੍ਹਾਂ ਨੂੰ ਠੇਕਾ ਦੇ ਰੱਖਿਆ ਹੈ ਉਹਨਾਂ ਦੀ?
ਦੇਖੋ ਜੀ, ਮੇਅਰ ਸਾਹਿਬ ਬਹੁਤ ਇਮਾਨਦਾਰ ਬੰਦੇ ਨੇ ਤੇ ਵਧੀਆ ਬੰਦੇ ਨੇ, ਠੀਕ ਹੈ। ਉਹ ਬਹੁਤ ਕੋਸ਼ਿਸ਼ ਕਰ ਰਹੇ ਆ ਸ਼ਹਿਰ ਦਾ ਸੁਧਾਰ ਕਰਨ ਦਾ, ਪਰ ਕੁਝ ਨਿਕੰਮੇ ਅਫਸਰਾਂ ਕਰਕੇ ਜਿਹੜਾ ਕਿ ਸ਼ਹਿਰ ਦਾ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ।
ਲੱਗਦਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਹੋਣੀ ਚਾਹੀਦੀ ਹੈ, ਤ੍ਰਿਵੇਣੀ ਕੰਪਨੀ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜੋ ਕਿ ਮੋਟਰਾਂ ਜਿਹੜੀ ਉਹਨਾਂ ਦੇ ਅੰਡਰ ਹੈਗੀਆਂ ਜਾਂ ਮਤਲਬ ਹੋਰ ਕੰਪਨੀਆਂ ਦੇ ਅੰਡਰ ਹੈਗੀਆਂ, ਉਹ ਕਾਰਵਾਈ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੋ ਨੁਕਸਾਨ ਹੋ ਗਰੀਬਾਂ ਦਾ ਨੁਕਸਾਨ ਹੋ ਰਿਹਾ ਹੈ, ਉਹਨਾਂ ਤੋਂ ਭਰਪਾਈ ਕਰਵਾਈ ਜਾਵੇ।
ਸਰ, ਮੇਰਾ ਨਾਮ ਸੰਗੀਤਾ ਹੈ। ਅਸੀਂ ਨਾ ਜਿੰਦਲ ਹਾਰਟ 'ਚ ਜੌਬ ਕਰਦੇ ਹਾਂ, ਨਰਸਿੰਗ ਸਟਾਫ। ਤੇ ਦੇਖਿਆ ਜਾਵੇ ਤਾਂ ਹੁਣ ਤਾਂ ਔਖਾ ਹੀ ਲੱਗਦਾ ਹੈ ਜਾਣਾ, because ਪਾਣੀ ਬਹੁਤ ਹੱਦ ਤੱਕ ਭਰਿਆ ਹੋਇਆ ਹੈ। ਦੇਖ- ਮਤਲਬ ਉੱਪਰ ਦੀ ਵੀ ਨਹੀਂ ਜਾ ਸਕਦਾ ਬੰਦਾ, ਪਿੱਛੇ ਦੀ ਵੀ ਕੋਈ ਰਾਹ ਨਹੀਂ ਹੈ ਜਾਣ ਦਾ। ਤੇ ਜੇ ਅਸੀਂ ਕਹਿੰਦੇ ਆ ਤੇ ਉਹ ਕਹਿੰਦੇ ਵੀ ਤੁਸੀਂ ਡਿਊਟੀ ਤੇ ਕਿਉਂ ਨਹੀਂ ਆਏ? ਤੇ ਇਹ ਹਾਲਾਤ ਦੇਖ ਕੇ ਕੋਈ ਕਿਵੇਂ ਕਹਿ ਸਕਦਾ ਵੀ ਅਸੀਂ ਜਾ ਸਕਦੇ ਹਾਂ?
ਤੇ ਡਾਕਟਰ ਸਾਹਿਬ ਨਾਲ ਡਿਸਕਸ਼ਨ ਕੀਤੀ ਕੋਈ ਇਹਦੇ ਬਾਰੇ ਸਾਰੇ, ਅਸੀਂ ਜਾਈਏ ਕਿੱਦਾਂ ਦੀ?
ਦੇਖੋ ਸਰ, ਕਿਹਾ ਜਾਵੇ ਤਾਂ ਮਤਲਬ ਇਸ ਮੌਸਮ 'ਚ ਦਿੱਕਤ ਆਉਂਦੀ ਹੈ ਜ਼ਿਆਦਾਤਰ, ਬਾਕੀ ਤਾਂ ਨਾਰਮਲ ਹੀ ਹੁੰਦਾ ਹੈ। ਪਰ ਜੇ ਇਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਸਾਨੂੰ ਕੋਈ ਪ੍ਰੋਵਾਈਡ ਕਰਨੀ ਚਾਹੀਦੀ ਹੈ, ਮਤਲਬ ਕੋਈ
ਕਿਸ਼ਤੀ ਵਗੈਰਾ ਯਾਨੀ ਕਿ?
ਕਿਸ਼ਤੀ ਵਗੈਰਾ, ਕਿਸ਼ਤੀ ਦਾ ਹਿਸਾਬ ਹੀ ਹੈ ਸਰ।
ਕਿਸ਼ਤੀ ਤੋਂ ਬਿਨਾਂ ਤਾਂ ਕੋਈ ਜਾ ਹੀ ਨਹੀਂ ਸਕਦਾ, ਕੋਈ ਸਾਧਨ ਹੀ ਨਹੀਂ ਹੈਗਾ ਇਹਦੇ ਚ।
ਹਾਂਜੀ ਸਰ, ਕਿਸ਼ਤੀ ਦਾ ਹਿਸਾਬ ਹੀ ਹੈ ਇੱਥੇ।
ਘੱਟੋ ਘੱਟ ਪੰਜ ਤੋਂ ਛੇ ਫੁੱਟ ਦੇ ਦਰਮਿਆਨ ਤੇ ਪਾਣੀ ਭਰਿਆ ਹੋਇਆ ਹੈ।
ਹਾਂਜੀ ਹਾਂਜੀ, ਜਾ ਹੀ ਨਹੀਂ ਸਕਦੇ। ਤੁਸੀਂ ਖੁਦ ਦੇਖ ਸਕਦੇ ਹੋ ਕਿੰਨਾ ਕਿੰਨਾ ਪਾਣੀ, ਉੱਥੇ ਜਾ ਕੇ ਤਾਂ ਬਹੁਤ ਜ਼ਿਆਦਾ ਡੂੰਘਾਈ ਹੋ ਜਾਂਦੀ ਹੈ, ਇੱਥੇ ਤੱਕ ਪਾਣੀ ਆ ਜਾਂਦਾ ਹੈ।
ਅੱਛਾ, ਦੇਖਿਆ ਜਾਵੇ ਤਾਂ ਜਿਹੜੇ ਪਾ- ਇਹਦੇ ਵਿੱਚ ਬਿਜਲੀ ਦੇ ਮੀਟਰ ਹੈਗੇ ਆ, ਉਹ ਵੀ ਪਾਣੀ ਦੇ ਵਿੱਚ ਡੁੱਬੇ ਹੈਗੇ ਆ, ਕਰੰਟ ਦੀ ਸੰਭਾਵਨਾ ਹੈਗੀ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਸਰ, ਇੱਕ ਵਾਰੀ ਮਤਲਬ ਪਹਿਲਾਂ ਵੀ ਏਦਾਂ ਹੋਇਆ ਸੀ, ਅਸੀਂ ਗਏ ਵੀ ਸੀਗੇ ਪਾਣੀ ਵਿੱਚ ਦੀ, ਬਟ ਦੇਖਿਆ ਜਾਵੇ ਤਾਂ ਤਾਰਾਂ ਥਾਂ ਥਾਂ ਤੇ ਗਿਰੀਆਂ ਹੋਈਆਂ ਨੇ, ਵਿੱਚ ਦੀ ਖੰਭਿਆਂ ਦੇ ਵਿੱਚ ਕੋਲ ਦੀ ਲੰਘਣਾ ਪੈਂਦਾ ਹੈ। ਜੇ ਸਾਨੂੰ ਕੋਈ ਮਤਲਬ ਕੁਝ ਹੋ ਸਕ- ਹੋ ਜਾਂਦਾ ਹੈ, ਸਾਡੇ ਪੇਰੈਂਟਸ ਖੁਦ ਅਲਾਉ ਨਹੀਂ ਕਰਦੇ ਇਹ ਚੀਜ਼ ਨੂੰ ਵੀ ਤੁਸੀਂ ਇੰਨੇ ਇੰਨਾ ਐਡਵੈਂਚਰ ਫੋਲੋ ਕਰਕੇ ਤੁਸੀਂ ਜਾਓ ਜੌਬ ਤੇ।
ਸਿੰਘ ਜਤਿੰਦਰ ਡੈਰੀ।
ਹਾਂਜੀ ਸਰ, ਅੱਜ ਇੱਥੇ ਪਹੁੰਚੇ ਤੁਸੀਂ, ਦੁੱਧ ਲੈਣ ਪਾਣ ਜਾ ਰਹੇ ਸੀਗੇ, ਤੇ ਕੀ ਬਣਿਆ ਇੱਥੇ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ?
ਇੱਥੇ ਪਾਣੀ ਬਹੁਤ ਜ਼ਿਆਦਾ ਹੈ ਜੀ, ਉਧਰ ਪਾਣੀ ਬਹੁਤ ਜ਼ਿਆਦਾ ਹੈ, ਇੱਥੇ ਉੱਚੇ ਥਾਂ ਤੇ ਖੜ ਕੇ ਦੁੱਧ ਪਾ ਰਹੇ ਆ ਲੋਕਾਂ ਨੂੰ।
ਤੇ ਕਿੰਨਾ ਕੁ ਪਾਣੀ ਹੈਗਾ?
ਪਾਣੀ ਬਹੁਤ ਜ਼ਿਆਦਾ ਹੈ।
ਤੇ ਸ਼ਹਿਰ ਦੇ ਜਿਸ ਤਰ੍ਹਾਂ ਸਰਕਾਰਾਂ ਵੱਲੋਂ ਕਰੋੜਾਂ ਰੁਪਏ ਖਰਚ ਕੀਤੇ ਗਏ ਆ, ਤੇ
ਕੋਈ ਸ- ਕੋਈ ਸੁ ਹੈ ਨਹੀਂ ਸੁਵਿਧਾ।
ਕੋਈ ਸੁਵਿਧਾ ਹੈ ਨਹੀਂ।
ਨਾ, ਪਾਣੀ ਨਿਕਲਦਾ ਹੀ ਨਹੀਂ।
ਕਿ ਤੁਹਾਡੀ ਦੁਕਾਨ ਕਿੱਥੇ ਆ?
ਸਾਡੀ ਦੁਕਾਨ ਹੀਰਾ ਚੌਂਕ 'ਚ ਹੈ, ਰਾਜ ਡੈਰੀ ਦੇ ਸਾਹਮਣੇ, ਜਤਿੰਦਰ ਡੈਰੀ।
ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੀਦਾ ਵੀ ਪਾਣੀ ਨਿਕਲਣਾ ਚਾਹੀਦਾ ਹੈ।
ਜੀ।
ਕੋਈ ਸਹੂਲਤ ਹੋਵੇ, ਬੁਰਾ ਹਾਲ ਆ ਪਾਣੀ ਦਾ।
ਹੁਣ ਜਿਸ ਤਰ੍ਹਾਂ ਤੁਸੀਂ ਇੰਨਾ ਦੁੱਧ ਲੈ ਕੇ ਆਉਂਦੇ ਹੈਗੇ ਹੋ, ਅੱਛਾ, ਤੇ ਲੋਕਾਂ ਦੇ ਘਰ ਤੱਕ ਕਿਵੇਂ ਪਹੁੰਚ?
ਇਹ ਸਾਰਾ ਦੁੱਧ ਬਰਬਾਦ ਹੈ ਜੀ। ਘਰ ਤੱਕ ਬਸ ਜਿਹਦੇ ਜਿਹਦੇ ਜਾਣਦੇ ਆ ਉਹਦੇ ਫੜਾਈ ਜਾਂਦੇ ਆ, ਫੋਨ ਕਰੀ ਜਾਂਦੇ ਆ, ਅਗਲਾ ਲਈ ਜਾਂਦਾ ਹੈ।
ਜੀ।
ਤੇ ਨਹੀਂ ਤਾਂ ਦੁੱਧ ਸਾਰਾ ਖਰਾਬ ਹੋਣਾ।